ਕਿੱਥੇ ਕਿੱਥੇ ਪੂਰਾ ਘੈਂਟ ਹੋਇਆ ਪਿਆ ਮੀਂਹ, ਦੱਸੋ ਕਿੱਥੇ ਕਿੱਥੇ ਪੈ ਰਿਹਾ ਹੈਗਾ। ਤੇ ਆਹ ਦੱਸੋ ਲੋਕੇਸ਼ਨ ਕਿੱਥੇ ਬੈਠੇ ਆ। ਪਾਣੀ ਦੇਖੋ ਕਿੰਨਾ, ਇੰਨਾ ਮੀਂਹ ਕਿੱਥੇ ਆ ਦੱਸੋ। ਸਾਰਿਆਂ ਨੂੰ ਵੱਧ ਮੀਂਹ ਆਹ ਏਰੀਏ 'ਚ ਪੈ ਰਿਹਾ। ਜੇ ਕਿਸੇ ਬਾਈ ਨੂੰ ਪਤਾ ਤਾਂ ਦੱਸੋ ਕਿਹੜਾ ਏਰੀਆ ਇਹ। ਦੱਸੋ ਬਾਈ, ਜਿਹੜੇ ਜਿਹੜੇ ਬੰਦੇ ਵਿਹਲੇ ਬੈਠੇ ਨੇ ਮੀਂਹ 'ਚ, ਹੁਣ ਕੰਮ ਤਾਂ ਕੋਈ ਹੈ ਨਹੀਂ। ਵੀ ਮੀਂਹ ਕਿੱਥੇ ਕਿੱਥੇ ਪੈ ਰਿਹਾ ਤੇ ਕਿੰਨਾ ਕੁ ਮੀਂਹ ਆ। ਚਾਰ ਦਿਨ ਹੋ ਗਏ ਲਗਾਤਾਰ ਰੋਜ਼ ਯਾਰ, ਕਿਤੇ ਰਾਤ ਨੂੰ ਆਉਂਦਾ, ਕਿਤੇ ਦਿਨੇ ਆਉਂਦਾ। ਅੱਜ ਟਾਈਮ ਟੇਬਲ ਬਦਲਤਾ, ਕੱਲ੍ਹ ਢਾਈ ਵਜੇ ਆਇਆ ਸੀ, ਪਰਸੋਂ ਵੀ ਢਾਈ ਵਜੇ ਆਇਆ ਸੀ ਤੇ ਅੱਜ ਸੁਨੇਹਾ ਜਿਹਾ ਤੜਕੇ ਦਾ ਪੈ ਜਾਂਦਾ, ਹਟ ਜਾਂਦਾ, ਫੇਰ ਲੱਗ ਜਾਂਦਾ। ਸੋਨੀ ਸਿੰਘ ਹੈਲੋ, ਹਾਂਜੀ ਕੀ ਹਾਲ ਨੇ ਜੀ? ਹੋ ਠੀਕ ਹੋ? ਦੋ ਜਣੇ ਜੁੜ ਗਏ ਬਾਈ। ਮੀਂਹ ਆ ਜਿਹੜਾ ਇੰਨਾ ਕਾ, ਤੁਹਾਨੂੰ ਪਾਣੀ ਦਿਖਾਉਣੇ ਆ ਪਹਿਲਾਂ ਤਾਂ। ਉਹ ਗੱਡੀ ਦੇ ਟਾਇਰ ਦੇਖੋ ਕਿੰਨੇ ਡੁੱਬੇ ਪਏ ਨੇ। ਇੱਧਰ ਇੱਕ ਆਲਟੋ ਗੱਡੀ ਜਿਹੜੀ ਉਹ ਬੰਦ ਹੋ ਗਈ ਪਾਣੀ ਪੈ ਕੇ। ਠੀਕ ਬਾਈ, ਠੀਕ ਹੈ ਜੀ। ਲਓ ਬਈ ਮੀਂਹ ਦੇਖੋ ਕਿੰਨਾ। ਲੋਕੇਸ਼ਨ ਦੱਸੋ ਜਿਹਨੂੰ ਜਿਹਨੂੰ ਪਤਾ ਹੈ ਸੀ ਲੋਕੇਸ਼ਨ ਕਿੱਥੇ ਬੈਠੇ ਆ ਇਸ ਵਕਤ, ਜਿਹੜਾ ਇੰਨਾ ਮੀਂਹ ਪੈ ਰਿਹਾ। ਆਪਣੇ ਏਰੀਏ ਦੇ ਵਿੱਚ ਹੀ ਆ ਇਹ। ਆਹ ਦੇ, ਉਹ ਦੇਖ, ਦੇਖੋ ਦੇਖ ਚੋਬਰ ਪੂਰਾ ਦੇਖ ਪਾਣੀ 'ਚ ਡੁੱਬਦਾ ਜਾਂਦਾ। ਓਏ ਪਾਣੀ ਪਾਣੀ ਆ ਸਾਰੇ ਕਿਤੇ, ਵਿੱਚ ਵੜ ਜਾਓ ਨਾ ਯਾਰ ਹਨਾ ਵੀ। ਹੋਰ ਅੱਛਾ ਜੀ, ਇੱਥੇ ਵੀ ਪੈ ਰਿਹਾ, ਠੀਕ ਹੈ। ਲੌਂਗੋਵਾਲ ਵੀ ਪੈ ਰਿਹਾ ਬਈ ਮੀਂਹ। ਰਵਨੀਤ ਬਾਈ, ਭੈਣੀ ਡੁੱਬ ਗਿਆ, ਤੂਫਾਨ ਆ ਗਿਆ। ਭੈਣੀ ਵੀ ਇਹੀ ਹਾਲ ਹੈ ਬਾਈ, ਸਾਰਿਆਂ ਪਿੰਡਾਂ 'ਚ ਹੀ ਇਹ ਹਾਲ ਹੈ। ਕਹਿੰਦਾ ਭੈਣੀ ਡੁੱਬ ਗਿਆ ਬਾਈ, ਕਹਿੰਦਾ ਰਵਨੀਤ। ਬਾਈ ਆਹ ਦੇਖੋ ਜਵਾਕ ਜੀ ਦਾ ਲੱਕ ਡੁੱਬਣ ਵਾਲਾ ਹੋਇਆ ਪਿਆ, ਉਹ ਜਿਹੜਾ ਗਾਹਾਂ ਵਾਲਾ ਪਾਣੀ। ਇਹ ਐ ਮੰਨ ਲਓ ਵੀ ਨਾ ਵਾਲਾ ਤਾਂ ਪੈਂਤੀ ਤੀਹ ਪੈਂਤੀ ਮਿੰਟ ਹੋ ਗਏ ਇਹੀ ਰਫਤਾਰ ਤੇ ਮੀਂਹ ਪਈ ਜਾਂਦਾ ਲਗਾਤਾਰ ਇੱਥੇ। ਜੇ ਮਤਲਬ ਕਿ ਵੀ ਇਹ ਮੀਂਹ ਇੱਥੇ ਅੱਧਾ ਘੰਟਾ ਪੈ ਗਿਆ ਤਾਂ ਇਹ ਜਿਹੜਾ ਸ਼ਹਿਰ ਆ ਉਹ ਡੁੱਬ ਜੂਗਾ,
ਇੱਕ ਦੇਸ ਘਟ ਜੂਗਾ।
ਇੱਕ ਦੇਸ਼ ਘਟ ਜੂਗਾ ਆਪਣਾ। ਬਾਈ ਸਾਰੇ ਕਿਤੇ ਮੀਂਹ ਆ। ਇਹ ਮੀਂਹ ਦੇ ਹੁਣ ਤਾਂ ਕੋਈ ਨੁਕਸਾਨ ਨਹੀਂ ਹੈਗਾ, ਚੱਲ ਹੁਣ ਤਾਂ ਪਈ ਜਾਂਦਾ, ਪਰ ਅੱਜ ਤੋਂ ਪੰਦਰਾਂ ਵੀਹ ਪੱਚੀ ਦਿਨਾਂ ਬਾਅਦ ਜਿਹੜਾ ਨੁਕਸਾਨ ਹੀ ਨੁਕਸਾਨ ਆ, ਕਿਉਂਕਿ ਜਿਹੜੀਆਂ ਜੀਰੀਆਂ ਨੇ ਉਹ ਭੰਗੋਲੇ ਤੇ ਨੇ, ਪੀਲੀ ਉਸਾ ਛੱਬੀ ਇਦੋਂ ਬਾਅਦ ਭੰਗੋਲਾ ਚੱਕ ਲੈਣਗੀਆਂ। ਹਜੇ ਕੋਈ ਨੁਕਸਾਨ ਨਹੀਂ, ਭੰਗੋਲੇ ਤੋਂ ਬਾਅਦ ਵੀ ਨੁਕਸਾਨ ਨਹੀਂ। ਦਸ ਕੁ ਦਿਨ ਭੰਗੋਲਾ ਹੁੰਦਾ ਜਿਹੜਾ, ਉਦੋਂ ਨੁਕਸਾਨ ਹੁੰਦਾ।
ਹੋ ਜਾਂਦੀਆਂ ਸਵਿਫਟਾਂ, ਉਦੋਂ ਫੁੱਲ ਨੁਕਸਾਨ ਹੋ ਜੂ। ਤੇ ਬਾਈ ਬਣੇ ਦੱਸੋ ਕਿਹੜੇ ਕਿਹੜੇ ਏਰੀਏ 'ਚ ਮੀਂਹ ਪਈ ਜਾਂਦਾ ਤੇ ਕਿੱਥੇ ਨਹੀਂ ਪੈ ਰਿਹਾ ਮੀਂਹ। ਚਾਰ ਦਿਨ ਹੋ ਗਏ ਲਗਾਤਾਰ ਕਿਣ ਮਿਣ ਹੁੰਦੀ ਨੂੰ, ਪਰ ਅੱਜ ਆ ਜਿਹੜਾ ਅੱਜ ਦਾ ਰਿਕਾਰਡ ਤੋੜਦੇ, ਮੋਟਰਾਂ ਬੰਦ ਨੇ, ਸਵਾਦ ਆਈ ਜਾਂਦਾ ਪੂਰਾ, ਆਨੰਦ ਹੋਇਆ ਪਿਆ, ਆਨੰਦ ਹੀ ਆਨੰਦ। ਹਾਂ, ਮੋਟਰਾਂ ਬੰਦ ਨੇ, ਤਾਰ ਖਰਾਬ ਹੈ। ਤੇ ਅਸੀਂ ਦੱਸੋ ਕਿੱਥੇ ਬੈਠੇ ਆ? ਗੱਲ ਮੁੱਦਾ ਇਹ ਆ ਵੀ ਅਸੀਂ ਬੈਠੇ ਕਿੱਥੇ ਜਿੱਥੇ ਇੰਨਾ ਪਾਣੀ ਆ। ਮੁੱਦਾ ਮੇਨ ਇਹ ਆ, ਦੱਸੋ ਜੀ। ਤੇ ਬਾਕੀ ਇੱਕ ਹੋਰ ਜ਼ਰੂਰ ਦੱਸੋ ਵੀ ਸਾਰੇ ਏਰੀਆ 'ਚ ਹੀ ਇੰਨਾ ਹਨੇਰੀ ਦੇ ਨਾਲ ਨਾਲ ਮੀਂਹ ਆ। ਹਨੇਰੀ ਵੀ ਆ ਬਈ, ਆ ਦੇਖ ਸਕਦੇ ਹੋ, ਬਾਹਰੇ ਹੋ ਕੇ ਦਿਖਾਉਣਾ, ਦੇਖੋ। ਮਤਲਬ ਕਿ ਹਨੇਰੀ ਨਹੀਂ ਕਹਿ ਸਕਦੇ ਵੀ ਹਵਾ ਜੀ ਕਹਿ ਸਕਦੇ ਆ ਵੀ ਕਾਫੀ ਮਾਤਰਾ 'ਚ ਹਵਾ ਚੱਲਦੀ। ਤੇ ਮੀਂਹ ਦੀ ਰਫ਼ਤਾਰ ਤੁਹਾਨੂੰ ਦਿਖਾ ਦਿੰਦੇ ਇੰਨੀ ਕਾ ਪੜਤਾਲਾ ਜੇ ਟੁੱਟਦੇ ਹੀ ਨਹੀਂ, ਦੋ ਦੀ ਮੋਟਰ ਜਿੰਨਾ ਪੈਂਦਾ। ਇਹ ਆ ਸੱਚਾਈ। ਬਹੁਤ ਜ਼ਿਆਦਾ ਮੀਂਹ ਆ ਜਿਹੜਾ ਪੈ ਰਿਹਾ। ਬੱਕਰੇ ਵਾਲਾ ਦਿਨ ਆ ਬਾਈ ਕਹਿੰਦਾ ਸੋਨੀ, ਗੱਲ ਤਾਂ ਸਹੀ ਆ, ਦਿਨ ਤਾਂ ਬੱਕਰੇ ਵਾਲਾ। ਗੱਲ ਕਰਨਾ ਹੁਣ ਕੀ ਦੱਸੀਏ ਲਾਈਵ 'ਚ, ਕੋਈ ਆਵੇ ਭਲਾ ਮਾਨਸ ਬਾਈ ਕਰੇ ਪਾਰਟੀ, ਕਹਿ ਦੇ ਵੀ ਆ ਜਾਓ ਮਿੱਤਰੋ, ਅਸੀਂ ਤਾਂ ਆਪ ਹੀ ਉਡੀਕਦੇ ਆ, ਤਾਂ ਹੀ ਅਸੀਂ ਆਏ ਸੀ। ਅਸੀਂ ਆ ਧਨੌਲੇ ਬੈਠੇ ਤੁਹਾਨੂੰ ਦੱਸ ਹੀ ਦਿੰਦੇ ਆ। ਬਾਹਲਾ ਚਿਰ ਮੇਰੇ ਵੀ ਗੋਲਾ ਬਣ ਜਾਂਦਾ, ਪਚਦੀ ਨਹੀਂ ਗੱਲ। ਜੀ ਤਾਂ ਸਾਡਾ ਵੀ ਬੱਕਰੇ ਨੂੰ ਸੀ ਵੀ ਬੱਕਰਾ ਖਾਵਾਂਗੇ, ਆਂਡੇ ਉਂਡੇ ਖਾਂਦੇ ਖਾਂਦੇ ਗਾਹਾਂ ਬੱਕਰੇ ਤੇ ਹੋ ਜਾਂਗੇ, ਪਰ ਕਿਸੇ ਦਾ ਫੋਨ ਹੀ ਨਹੀਂ ਆਇਆ। ਦਿਨ ਬੱਕਰੇ ਵਾਲਾ ਅੱਜ ਸਿਰਾ ਦੇਣਾ, ਨੌ ਜਾਣੇ ਜੁੜ ਗਏ। ਹਾਂ, ਕੋਈ ਕਹਿ ਦੇ ਵੀ ਆ ਜਾਓ, ਉਹਦੀ ਕਹਿ ਦਾਂਗੇ ਆ ਗਏ ਬਾਈ ਆ ਗਏ। ਹੁਣ ਤਾਂ ਰੋਟੀ ਖਾਧੀ ਹੋਈ ਆ, ਹੁਣ ਕਹਾਂਗੇ ਚੱਲ ਬਾਈ ਚੱਲ। ਸਰਾ ਮੌਸਮ ਆ, ਦਸ ਜਾਣੇ ਜੁੜ ਗਏ ਬਾਈ। ਕਿਹਦੇ ਕਿਹਦੇ ਸ਼ਹਿਰ, ਕਿਹਦੇ ਕਿਹਦੇ ਪਿੰਡਾਂ 'ਚ ਜਿਹੜਾ ਮੀਂਹ ਆ ਉਹ ਪੈ ਰਿਹਾ। ਲਗਭਗ ਮੇਰੇ ਅੰਦਾਜ਼ੇ ਨਾਲ ਇਹ ਨਾਂ ਵਾਲਾ ਤਾਂ ਬਰਨਾਲਾ, ਸੰਗਰੂਰ ਜ਼ਿਲ੍ਹਾ 'ਚ ਤਾਂ ਪੈ ਹੀ ਰਿਹਾ ਮੀਂਹ, ਬਾਕੀ ਹੋਰ ਜ਼ਿਲ੍ਹਿਆਂ 'ਚ ਕਹਿ ਨਹੀਂ ਸਕਦੇ। ਬਰਨਾਲੇ ਤੇ ਸੰਗਰੂਰ, ਸੰਗਰੂਰ ਇੱਧਰ ਬਠਿੰਡਾ, ਇਹ ਜ਼ਿਲ੍ਹਿਆਂ 'ਚ ਤਾਂ ਮੀਂਹ ਕਾਫੀ ਮਾਤਰਾ 'ਚ ਆ। ਤੇ ਬਾਕੀ ਚੱਲ ਕਰਦੇ ਆ ਹਨਾ ਰੱਬ ਅੱਗੇ ਦੁਆ ਵੀ ਚੱਲ ਮੌਸਮ ਵਧੀਆ ਹੋ ਗਿਆ, ਵੀ ਨੁਕਸਾਨ ਨਾ ਹੋਵੇ ਕਿਸੇ ਦਾ ਹਨਾ ਫਸਲਾਂ ਦਾ। ਗੱਲ ਇਹ ਆ ਮੇਨ, ਜਿਹੜੀ ਹਨੇਰੀ ਆ ਇਹ ਕਿਸੇ ਗਰੀਬ ਦੀਆਂ ਨਾ ਝੁੱਗੀਆਂ ਝੋਪੜੀਆਂ ਨਾ ਡਿੱਗਣ, ਮੇਨ ਇਹ ਗੱਲ ਹੁੰਦੀ ਆ ਬਈ। ਹਾਸੀ ਮਜ਼ਾਕ ਤਾਂ ਚੱਲਦਾ ਹੀ ਰਹਿੰਦਾ, ਵੀ ਜ਼ਿਆਦਾ ਮੀਂਹ ਜਦੋਂ ਪੈ ਜਾਂਦਾ ਫਿਰ ਨੁਕਸਾਨ ਹੋ ਜਾਂਦਾ। ਉਹ ਜਾਂਦੇ ਸੀਗੇ ਵਿੱਕੀ ਵਰਗੇ ਦੀ,
ਕਿਹੜੇ ਕਿਹੜੇ?
ਵਿੱਕੀ ਦੇਖਿਆ ਮੈਂ ਤਾਂ ਇਕੱਲਾ। ਤੇ ਮੀਂਹ ਆ ਜਿਹੜਾ ਪੂਰੀ ਕਾਫੀ ਮਾਤਰਾ 'ਚ ਪੈ ਰਿਹਾ।
ਲੋ ਜੀ, ਮੀਂਹ ਹੋਰ ਵੱਧ ਗਿਆ ਬਾਈ। ਠੀਕ ਹੈ ਬਾਈ, ਬਾਕੀ ਨਾ ਲਾਈਵ ਕਰਾਂਗੇ ਫੇਰ। ਲਾਈਵ ਆਪਣਾ ਹੋ ਗਿਆ ਸੱਤ ਮਿੰਟਾਂ ਦਾ। ਜਿਹੜੇ ਜਿਹੜੇ ਵੀਰ ਲਾਈਵ 'ਚ ਜੁੜੇ ਨੇ, ਉਹਨਾਂ ਦਾ ਧੰਨਵਾਦ। ਐਵੇਂ ਹੀ ਜੁੜਦਾ ਜੁੜਦੇ ਰਿਹਾ ਕਰੋ ਤੇ ਲਾਈਵ ਚੱਲਦਾ ਸ਼ੇਅਰ ਕਰ ਦਿਓ। ਤੇ ਰੱਬ ਕਰੇ ਹਨਾ ਵੀ ਮੀਂਹ ਪੈ ਕੇ ਐਵੇਂ ਹਟ ਜੇ, ਕਿਸੇ ਦਾ ਨੁਕਸਾਨ ਨਾ ਹੋਵੇ, ਜ਼ਿਆਦਾ ਹਨੇਰੀ ਨਾ ਆਵੇ। ਮੈਂ ਹਵਾ ਚੱਲਦੀ ਹੈ, ਥੋੜਾ ਨੁਕਸਾਨ ਕਰ ਦਿੰਦੀ ਹੈ ਹਵਾ। ਆਲਟੋ 'ਚ ਵੀ ਕਿਰਾ ਪਾਣੀ ਵੜ ਗਿਆ ਸੀ ਆਪਣੀ 'ਚ, ਯਾਦ ਆ ਮੇਰੇ ਉਹ ਦਿਨ ਵੀ। ਹਾਂ, ਸਮੋਸੇ ਲੈਣ ਵਗ ਗਿਆ ਭਾਂਦਾ ਮੈਂ, ਟਾਕੀ ਖੋਲ ਕੇ ਆਉਂਦੇ ਨੂੰ ਆਲਟੋ ਸਾਰੀ ਭਰ ਗਈ।
ਕਿਵੇਂ?
ਬੀਕਾਨੇਰ ਵਾਲਿਆਂ ਦੇ ਹੋਟਲ 'ਚ ਜਿਸ ਤਰ੍ਹਾਂ ਮੈਂ ਸਮੋਸੇ ਲੈਣ ਆ ਗਿਆ, ਇਵੇਂ ਮੀਂਹ ਪੈਂਦਾ ਸੀ। ਮੈਂ ਸਮੋਸੇ ਲੈਣ ਵਗ ਗਿਆ, ਜਦੋਂ ਮੁੜ ਕੇ ਸਮੋਸੇ ਲੈ ਕੇ ਆਲਟੋ ਸਾਰੀ ਭਰ ਗਈ ਪਾਣੀ ਨਾਲ। ਬਾਹਲੀ ਬੁਰੀ ਹੋਈ ਸੀ। ਸਹੀ ਆ। ਠੀਕ ਆ ਮਿੱਤਰੋ, ਚਲੋ ਮਿਲਦੇ ਆ ਫੇਰ ਲਾਈਵ 'ਚ। ਅਸੀਂ ਵੀ ਦੇਖਦੇ ਹਾਂ, ਖਿਸਕਦੇ ਆ ਕਿਸੇ ਪਾਸੇ। ਓਕੇ ਜੀ। ਦੇਖੋ ਮੀਂਹ ਕਰਕੇ ਨਾ ਸਾਰਿਆਂ ਦੀ ਬੁਰੇ ਹਾਲ ਹੈ, ਪਾਣੀ ਬਹੁਤ ਹੈ। ਠੀਕ ਹੈ ਜੀ, ਓਕੇ ਜੀ, ਬਾਏ, ਟਾਟਾ ਸਾਰਿਆਂ ਨੂੰ ਜਿਹੜੇ ਵੀ ਮਿੱਤਰ ਜੁੜੇ ਨੇ। ਅਸੀਂ ਬੈਠੇ ਸੀ ਦੁਕਾਨ ਤੇ, ਉਹ ਬੈਠਾ ਇੱਕ ਬੰਦਾ। ਮੀਂਹ ਜਦੋਂ ਹਟੂਗਾ ਉਦੋਂ ਜਾਵਾਂਗੇ। ਅਸੀਂ ਲੋਕ ਦੇਖਦੇ ਸੀ ਵੀ ਕੀ ਬਣਦਾ ਕੀ ਨਾ। ਕੋਈ ਗੱਡੀ ਬੰਦ ਹੁੰਦੀ ਹੈ, ਕੋਈ ਲੰਘ ਜਾਂਦੀ ਆ। ਧਨੌਲੇ ਆਏ ਸੀਗੇ ਤੇ ਮੀਂਹ ਦੇਖ ਕੇ ਅਸੀਂ ਰੁਕ ਗਏ ਵੀ ਜ਼ਿਆਦਾ ਮੀਂਹ ਆ। ਪਹਿਲਾਂ ਘੱਟ ਸੀ, ਮੈਨੂੰ ਅੱਧਾ ਘੰਟਾ ਹੋ ਗਿਆ ਬੈਠਿਆਂ ਨੂੰ। ਠੀਕ ਹੈ ਜੀ, ਬਾਏ ਸਾਰਿਆਂ ਨੂੰ। ਲਖਵਿੰਦਰ ਬੈਠਾ, ਹਾਂ, ਮਗਰ ਬੈਠਾ, ਠੰਡ ਲੱਗਦੀ ਆ ਉਹਨੂੰ।
ਕੌਣ ਆ ਬੰਦਾ ਕਮੈਂਟ ਵਾਲਾ?
ਸੋਨੀ ਆ।
ਲਖਵਿੰਦਰ ਨਹੀਂ ਹੈਗਾ।
ਲੌਂਗੋਵਾਲ ਵਾਲਾ।
ਲਖਵਿੰਦਰ ਨਹੀਂ ਹੈਗਾ।
ਠੀਕ ਹੈ ਜੀ, ਓਕੇ।
ਜੇ ਮੇਰੇ ਮੂੰਹ 'ਚ ਧਾਰੀ ਤੂੰ ਧੱਕੇ ਨਾਲ ਅੰਡੇ ਪਾ ਦੇ ਭੁੱਜੇ ਹੋਏ।
ਨਜ਼ਾਰਾ ਹੀ ਆ ਜੂ ਹੁਣ ਤਾਂ, ਕੁਛ ਮਰਜੀ ਖਾਣ ਖਾਣ ਨੂੰ ਦੇ ਦੇ।
ਆਇਆ ਓਏ, ਧੱਕੇ ਨਾਲ ਮੇਰੇ ਮੂੰਹ 'ਚ ਆਂਡੇ ਪਾ ਦੇ ਤੂੰ।
ਸਹੀ ਗੱਲ ਆ, ਹਾਂ ਠੀਕ ਆ ਮਿੱਤਰੋ, ਓਕੇ, ਮਿਲਦੇ ਆ ਫੇਰ।